ਤੁਹਾਡੀ ਜ਼ਮੀਨ ਵੀ ਵਾਹ ਕੇ ਤੁਰ ਗਏ?
ਸਾਡੀ ਵੀ ਵਾਹ ਕੇ ਤੁਰ ਗਏ ਸੀ, ਨਾਲ ਵੱਧ ਵਾਹ ਗਏ ਸੀਗੇ ਜੀ, ਟੋਏ ਪਾ ਗਏ। ਹੁਣ ਅਸੀਂ ਹਾ ਕੇ ਵਾਹ ਕੇ ਦੁਬਾਰੇ ਬੀਜਦੇ।
ਜਦੋਂ ਬਾਈ ਵਾਹੀ ਜਾਂਦੀ ਤੁਸੀਂ ਉਦੋਂ ਕਿਹਾ ਨਹੀਂ ਵੀ ਇਹ ਤਾਂ ਪੈਲੀ ਆਉਂਦੀ ਨਹੀਂ ਉਹਦੇ 'ਚ?
ਮੈਂ ਬਹੁਤ ਕੁਛ ਕਿਹਾ, ਮਸਾਂ ਤਾਂ ਇਹਨਾਂ ਨੂੰ ਮੈਂ ਠੇਕੇਦਾਰ ਭਾਲਿਆ ਜੀ, ਇੱਥੇ ਇੰਨੇ ਪ੍ਰਸ਼ਾਸਨ ਦੇ ਵਿੱਚ ਮਸਾਂ ਠੇਕੇਦਾਰ ਭਾਲਿਆ। ਫਿਰ ਉਹ ਕਹਿੰਦੇ ਵੀ ਤੂੰ ਕੰਪਨੀ ਵਾਲਿਆਂ ਨਾਲ ਗੱਲ ਕਰ। ਕੰਪਨੀ ਵਾਲੇ, ਮੈਂ ਕਿਹਾ ਮੈਂ ਕਿਸੇ ਕੰਪਨੀ ਵਾਲੇ ਨਾਲ ਨਹੀਂ ਗੱਲ ਕਰਦਾ, ਮੇਰੇ ਨਾਲ ਤਾਂ ਜਿਹੜਾ ਬਣਦਾ ਹੱਕ ਮੇਰਾ ਦਵਾਓ।
ਪਰ 60,000 ਦੀ ਕਣਕ ਸੀਗੀ ਇੱਥੇ ਤੇ 60,000 ਚ 5000 ਦਿੱਤਾ, 5000 ਤਾਂ ਇਹ ਇਹਦਾ ਹੁਣ ਹੀ ਜ਼ਿਆਦਾ ਲੱਗ ਗਿਆ ਹੋਣਾ ਬੋਨਸ ਸੈੱਟ ਕਰਨ ਤੇ, ਜੇ ਟੋਏ ਪੱਟ ਤੇ ਸੀਗੇ ਇਹਨੇ। ਉਹ ਐਂ ਤਾਂ ਉਹਨੇ ਦੇਖੀ ਨਹੀਂ ਗੱਲ ਜੀ ਵੀ ਆਹ ਨਹੀਂ ਆਉਂਦੀ, ਨਹੀਂ ਆਉਂਦੀ। ਜਿਹੜਾ ਬੰਦਾ ਮੂਹਰੇ ਬੋਲਦਾ ਸੀਗਾ ਚੱਕ ਕੇ ਫੜ ਲੈਂਦੇ ਸੀਗੇ ਬੰਦੇ ਨੂੰ ਤੇ ਗੱਡੀ 'ਚ ਬਹਾ ਲੈਂਦੇ ਸੀਗੇ ਤੇ ਬੰਦੇ ਨੂੰ ਐਂ ਫੜਦੇ ਜਿਵੇਂ ਬੰਦੇ ਨੇ ਕੋਈ ਕਤਲ ਕਰੇ। ਹੁਣ ਚਾਰ ਮੈਨੂੰ ਆਪ ਖੁਦ ਪੰਜ ਸੀ ਮੁਲਾਜ਼ਮਾਂ ਨੇ ਮੈਨੂੰ ਬਾਹਾਂ ਤੋਂ ਫੜ ਲਿਆ ਤੇ ਐਂ ਕੋ ਡਰਾਈਵਰ ਤੇ ਮੇਰਾ ਫੋਨ ਖੋਹ ਲਿਆ।
ਕੱਲੇ ਤੇਲ ਦਾ ਖਰਚਾ ਵੀ ਨਹੀਂ ਦਿੱਤਾ ਉਹਨੇ, ਜਿਹੜੇ ਨੇ ਦੁਬਾਰੇ ਖਰਚ ਹੋਇਆ ਜਿਹੜਾ ਵਿਚਾਰੇ ਦੁਬਾਰੇ ਕਣਕ ਦਾ ਘਾਟਾ ਉਹਦੇ ਤੋਂ ਜਰੇ ਨਹੀਂ
ਜਿਹੜੀ ਲੇਟ ਵਜੇ ਮੈਨੂੰ ਲੱਗਦਾ ਨਾਲ ਤਾਂ ਰਲ ਹੀ ਨਹੀਂ ਸਕਦੀ ਕਣਕ।
ਨਹੀਂ ਜੀ ਨਹੀਂ, ਇਹ ਤਾਂ 10 20 ਮਣ ਹੀ ਰਹੂਗੀ, ਨਹੀਂ 40 ਮਣ 45 ਮਣ ਕਣਕ ਹੋ ਜਾਂਦੀ ਠੀਕ ਹੈ।
ਇਹਦਾ ਗਰੀਬ ਬੰਦੇ ਨੂੰ ਵਿਚਾਰੇ ਨੂੰ ਬੋਲਣਾ ਕੋਈ ਹੈ ਨਹੀਂ ਸੀਗਾ, ਵਿਚਾਰੇ ਨੂੰ ਦੇ ਕੇ 5000 ਰੁਪਈਆ ਵਿਚਾਰੇ ਨੂੰ ਅਸੀਂ ਬਸ ਤੁਰ ਗਏ ਇਹਨੂੰ ਜੀ।
ਹੁਣ ਤਾਂ ਇਹ ਨਾਲ ਰਲਦੀ ਬਾਪੂ ਇਹ ਹੁਣ ਵੀ ਤੁਹਾਡੀ ਤਾਂ ਹੈ
ਨਹੀਂ ਨਹੀਂ ਰਲਦੀ ਜੀ, ਨਹੀਂ ਰਲਦੀ ਹੁਣ। ਕਣਕ ਹਰੀ ਹੋਈ ਸੀ ਜੀ, ਇਹ ਹਰੀ ਹੋਈ ਸੀ ਕਣਕ ਜੀ, ਇੱਥੇ ਨਾਲ ਲੂ ਕਣਕਾਂ ਨਿਕਲ ਆਉਂਦੀ ਸੀ ਐਡੀ।
ਕਿੱਡੀ ਕਿੱਡੀ ਸੀ ਕਣਕ? ਪਿੰਡ ਲਹਿਰੇ ਬੇਗੇ ਦੇ ਵਿੱਚ ਇਸ ਵੇਲੇ, ਜਿੱਥੇ ਕਿਸਾਨਾਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਕਿ ਸਾਡੀ ਜ਼ਮੀਨ ਧੱਕੇ ਦੇ ਨਾਲ ਐਕਵਾਇਰ ਕੀਤੀ ਜਾ ਰਹੀ ਹੈ। ਉੱਥੇ ਹੀ ਜਿਸ ਦਿਨ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਲਿਆ ਜਾਂਦਾ ਆ, ਜਿਹੜੀ ਜ਼ਮੀਨ ਉਸ ਭਾਰਤਮਾਲਾ ਦੇ ਵਿੱਚ ਆਉਣੀ ਹੈ ਉਹ ਤਾਂ ਠੀਕ, ਪਰ ਜਿਸ ਜ਼ਮੀਨ ਦੇ ਵਿੱਚ ਅਸੀਂ ਖੜੇ ਹਾਂ ਇਹ ਜ਼ਮੀਨ ਭਾਰਤਮਾਲਾ ਦੇ ਵਿੱਚ ਨਹੀਂ ਆਉਣੀ। ਇਹ ਵੱਟ ਤੋਂ ਇੱਧਰ ਦੀ ਜ਼ਮੀਨ ਆ, ਪਰ ਵੱਟ ਤੋਂ ਉਰਲੀ ਜ਼ਮੀਨ ਇਹ ਭਾਰਤਮਾਲਾ ਦੇ ਵਿੱਚ ਨਹੀਂ ਆਉਣੀ। ਪਰ ਇੱਕ ਕਿਸਾਨ ਦੇ ਵੱਲੋਂ ਇਹ ਜ਼ਮੀਨ ਦੇ ਵਿੱਚ ਆਪਣੀ ਫਸਲ ਕਣਕ ਬੀਜੀ ਹੋਈ ਸੀ, ਤਾਂ ਲਾਪਰਵਾਹੀ ਦੇਖੋ ਪ੍ਰਸ਼ਾਸਨ ਦੀ ਕਿ ਕਿਸਾਨ ਦੀ ਬੀਜੀ ਹੋਈ ਕਣਕ ਜਿਹੜੀ ਹੈਗੀ ਆ ਉਹ ਵਾਹ ਦਿੱਤੀ ਜਾਂਦੀ ਹੈ ਤੇ ਕਿਸਾਨ ਦੇ ਵੱਲੋਂ ਅੱਜ ਦੁਬਾਰਾ ਜਿਹੜਾ ਇਹ ਉਦਮ ਕੀਤਾ ਜਾ ਰਿਹਾ ਆ। ਮੇਰੇ ਨਾਲ ਬਾਈ ਨਰਿੰਦਰ ਸਿੰਘ ਹੋਣਗੇ, ਗੱਲਬਾਤ ਕਰਾਂਗੇ। ਬਾਈ ਜੀ, ਕੀ ਮਸਲਾ ਹੁੰਦਾ ਆ ਅੱਜ? ਹੁਣ ਇਹ ਤਾਂ ਭਾਰਤਮਾਲਾ ਦੇ ਵਿੱਚ ਆ, ਇਸ ਦੇ ਤਹਿਤ ਅਕਵਾਇਰ ਕੀਤੀ ਗਿਆ, ਪਰ ਤੁਹਾਡੀ ਜ਼ਮੀਨ ਵੀ ਵਾਹ ਕੇ ਤੁਰ ਗਏ?
ਸਾਡੀ ਵੀ ਵਾਹ ਕੇ ਤੁਰ ਗਏ ਸੀ, ਨਾਲ ਵੱਧ ਵਾਹ ਗਏ ਸੀਗੇ ਜੀ, ਟੋਏ ਪਾ ਗਏ।
ਹਾਂ,
ਹੁਣ ਅਸੀਂ ਹਾ ਕੇ ਵਾਹ ਕੇ ਦੁਬਾਰੇ ਬੀਜਦੇ ਹਾਂ।
ਕਿੰਨੀ ਕਿੰਨੀ ਤੁਹਾਡੀ ਕਿੰਨੀ ਪੈਲੀ ਵਾਹ ਗਏ ਸੀ?
ਇਹ ਮੰਨ ਕੇ ਚੱਲੋ ਜੀ ਕਿੱਲੇ ਕੁ ਥਾਂ ਦੇ ਵਿੱਚ ਇਹ ਟੋਏ ਪਾ ਗਏ ਸੀ।
ਟੋਏ ਪਾ ਗਏ ਸੀ।
ਹਾਂ।
ਹਾਂ, ਤੇ ਤੁਸੀਂ ਜਦੋਂ ਬਾਈ ਵਾਹੀ ਜਾਂਦੀ ਤੁਸੀਂ ਉਦੋਂ ਕਿਹਾ ਨਹੀਂ ਵੀ ਇਹ ਤਾਂ ਪੈਲੀ ਆਉਂਦੀ ਨਹੀਂ ਉਹਦੇ 'ਚ?
ਹਾਂ, ਇਹ ਇੱਕ ਰੌਲਾ ਪਾਇਆ ਜੀ ਮੈਂ, ਫਿਰ ਇਹਨਾਂ ਤੋਂ 5000 ਰੁਪਈਆ ਖਰਚਾ ਲੈ ਕੇ ਫਿਰ ਇਹਨਾਂ ਤੋਂ ਮੈਂ ਉਹ ਕਰਾਇਆ ਜੀ।
ਹਾਂ, ਪਰ 5000 ਦੇ ਨਾਲ ਸਰਜੂ ਤੁਹਾਡਾ ਕਿੱਲੇ ਦਾ?
ਸਰਦਾ ਤਾਂ ਕਿੱਥੇ ਜੀ, ਫਿਰ ਸਬਰ ਕੀਤਾ।
ਹਾਂ, ਕਿੰਨਾ ਕੁ ਵੈਸੇ ਖਰਚਾ? ਦੇਖੋ, ਇੱਕ ਤਾਂ ਜਿਹੜੀ ਤਾਂ ਪਛੇਤੀ ਹੋਊਗੀ, ਕਿਉਂਕਿ ਹੁਣ ਜਿਵੇਂ ਨਾਲ ਵਾਲੀ ਕਣਕ ਦੇਖ ਲਈ ਕਿੱਡੀ ਕਿੱਡੀ ਖੜੀ ਆ, ਇੱਕ ਤਾਂ ਪਛੇਤੀ ਹੋ ਗਈ, ਉਹਦਾ ਤਾਂ ਨੁਕਸਾਨ ਤੁਹਾਨੂੰ ਪਰ ਪਿਆ ਹੀ ਪਿਆ, ਬਾਕੀ ਖਰਚੇ ਦਾ ਪੂਰਾ ਕਿੰਨਾ ਕੁ ਪੈ ਗਿਆ ਸੀ ਹੁਣ ਤੱਕ?
ਹਾਂ ਜੀ, ਹੋਈ।
ਨੁਕਸਾਨ ਕਿੰਨਾ ਸੀ, ਉਹ ਕਿੰਨਾ ਹੋਇਆ ਤੁਹਾਡਾ?
ਖਰਚੇ ਦਾ ਤਾਂ ਜੀ ਹੁਣ ਤੁਸੀਂ ਐਂ ਰੱਖ ਲਓ ਜੀ, ਕਿੱਥੇ 50-60 ਹਜ਼ਾਰ ਦੀ ਕਣਕ ਹੋਣੀ ਸੀ, ਹੁਣ ਇਹ 35-40 ਹਜ਼ਾਰ ਦੀ ਹੋਊ ਜੀ ਗਾਹਾਂ ਜਾ ਕੇ।
35 40। ਹਾਂ, ਉਦੋਂ ਕਿਹਾ ਵੀ ਤੁਸੀਂ ਇਹਨਾਂ ਨੂੰ ਵੀ ਯਾਰ ਮੇਰੀ ਕਿਉਂ ਵਾਹੀ ਜਾਂਦੇ ਹੋ?
ਹਾਂ, ਦਸ। ਮੈਂ ਬਹੁਤ ਕੁਛ ਕਿਹਾ, ਮਸਾਂ ਤਾਂ ਇਹਨਾਂ ਨੂੰ ਮੈਂ ਠੇਕੇਦਾਰ ਭਾਲਿਆ ਜੀ, ਇੱਥੇ ਇੰਨੇ ਪ੍ਰਸ਼ਾਸਨ ਦੇ ਵਿੱਚ ਮਸਾਂ ਠੇਕੇਦਾਰ ਭਾਲਿਆ।
ਹਾਂ, ਅੱਛਾ, ਹਾਂ, ਤੇ ਜਦੋਂ ਉਹਨੂੰ ਕਿਹਾ ਵੀ ਮੇਰੀ ਆ ਕੀ ਵਾਹਤੀ, ਫਿਰ ਕੀ ਕਹਿੰਦਾ ਉਹ?
ਹਾਂ, ਫਿਰ ਉਹ ਕਹਿੰਦੇ ਵੀ ਤੂੰ ਕੰਪਨੀ ਵਾਲਿਆਂ ਨਾਲ ਗੱਲ ਕਰ। ਕੰਪਨੀ ਵਾਲੇ, ਮੈਂ ਕਿਹਾ ਮੈਂ ਕਿਸੇ ਕੰਪਨੀ ਵਾਲੇ ਨਾਲ ਨਹੀਂ ਗੱਲ ਕਰਦਾ, ਮੇਰੇ ਨਾਲ ਤਾਂ ਜਿਹੜਾ ਬਣਦਾ ਹੱਕ ਮੇਰਾ ਦਵਾਓ। ਫਿਰ ਪੁਲਿਸ ਵਾਲਿਆਂ ਕੋਲੇ ਗਿਆ ਮੈਂ,
ਹਾਂ,
ਫਿਰ ਵੀ ਦਿੱਤਾ
ਫਿਰ ਉਹਨਾਂ ਨੇ ਦਵਾਇਆ ਜੀ।
ਫਿਰ ਪੁਲਿਸ।
ਹੂੰ, ਲੱਗਦਾ ਵੀ ਇੰਨਾ ਖਰਚਾ ਹੀ ਹੋਇਆ ਹੋਣਾ।
ਨਹੀਂ, ਹੱਕ ਦਿੱਤੇ ਨਹੀਂ, ਹੱਕ ਤੇ 5000 ਨਾਲ ਹੁੰਦਾ ਕੀ ਹੈ ਜੀ?
ਹਾਂ
5000 ਨਾਲ ਜੀ ਇੱਕ ਟੈਂਕੀ ਭਰਦੀ ਹੈ।
ਘੱਟੋ ਘੱਟ ਇਹ ਕਿੱਲਾ ਇਹਦੇ ਵਿੱਚ ਖਰਾਬ ਕਰਕੇ ਵਿੱਚ ਮਾੜਾ ਖੂੰਜਾ ਵਜ ਗਿਆ, ਸਾਰਾ 1.5 ਕਿੱਲਾ ਵਾਹਣ ਦਾ ਜੀ ਇਹ।
ਹਾਂ,
ਤੇ ਘੱਟੋ ਘੱਟ 60,000 ਦੀ ਕਣਕ ਸੀਗੀ ਇੱਥੇ, ਤੇ 60,000 ਚ 5000 ਦਿੱਤਾ।
ਇੱਥੇ। ਹੂੰ,
5000 ਤਾਂ ਇਹ ਇਹਦਾ ਹੁਣ ਹੀ ਵਿਚਾਰਾ ਲੱਗ ਗਿਆ ਹੁਣ ਬੌਂਡ ਸੈੱਟ ਕਰਨ ਤੇ, ਜੇ ਟੋਏ ਪੱਟ ਤੇ ਸੀਗੇ ਇਹਨੇ।
ਤਾਂ ਫਿਰ ਜਿਹੜੇ ਪ੍ਰਸ਼ਾਸਨ ਨੂੰ ਭੇਜਿਆ ਸੀ ਉਹਨੂੰ ਇੰਨਾ ਵੀ ਨਹੀਂ ਪਤਾ ਵੀ ਕਿਹੜੀ ਵਾਹੁਣੀ ਹੈ ਕਿਹੜੀ ਵਾਹੁਣੀ ਨਹੀਂ।
ਨਾ ਜੀ, ਉਹਨਾਂ ਨੇ ਤਾਂ ਉੱਥੇ ਬਹਿ ਕੇ ਕਹਿਤਾ ਵੀ ਤੁਸੀਂ ਇਹਨਾਂ ਦਾ ਨਿਬੇੜੋ, ਫੈਸਲਾ ਕਰਕੇ ਦਿਓ ਇਹਨਾਂ ਦਾ ਗੱਲ ਦਾ, ਬਸ ਆਹੀ ਗੱਲ ਹੋਈ ਹੈ।
ਪੁਲਿਸ ਦੇ ਮੁਲਾਜ਼ਮ ਵੀ ਇੰਨੇ ਸੀ, ਗੱਲ ਹੀ ਨਹੀਂ ਸੁਣਦੇ।
ਹਾਂ
ਜਿਹੜਾ ਮੂਹਰੇ ਕੋਈ ਬੋਲਦਾ ਸੀਗਾ ਉਹ ਐਂ ਤਾਂ ਉਹਨਾਂ ਨੇ ਦੇਖੇ ਨਹੀਂ ਗੱਲ ਜੀ ਵੀ ਆਹ ਨਹੀਂ ਆਉਂਦੀ, ਨਹੀਂ ਆਉਂਦੀ। ਜਿਹੜਾ ਬੰਦਾ ਮੂਹਰੇ ਬੋਲਦਾ ਸੀਗਾ ਚੱਕ ਕੇ ਫੜ ਲੈਂਦੇ ਸੀਗੇ ਬੰਦੇ ਨੂੰ ਤੇ ਗੱਡੀ 'ਚ ਬਹਾ ਲੈਂਦੇ ਸੀਗੇ, ਤੇ ਬੰਦੇ ਨੂੰ ਐਂ ਫੜਦੇ ਜਿਵੇਂ ਬੰਦੇ ਨੇ ਕੋਈ ਕਤਲ ਕਰੇ।
ਹੂੰ ਹੂੰ
ਹੁਣ ਚਾਰ ਮੈਨੂੰ ਆਪ ਖੁਦ ਪੰਜ ਛੇ ਮੁਲਾਜ਼ਮਾਂ ਨੇ ਮੈਨੂੰ ਬਾਹਾਂ ਤੋਂ ਫੜ ਲਿਆ ਤੇ ਐਂ ਕੋ ਡਰਾਈਵਰ ਤੇ ਮੇਰਾ ਫੋਨ ਖੋਹ ਲਿਆ, ਮੈਨੂੰ ਐਂ ਲੈ ਕੇ ਗਏ ਗੱਡੀ ਦੇ ਵਿੱਚ ਜਿਵੇਂ ਕੋਈ ਕਤਲ ਕਰਿਆ ਹੁੰਦਾ।
ਹਾਂ ਹੂੰ,
ਮੇਰੀਆਂ ਤਲਾਸ਼ੀਆਂ ਲੈਣ ਮੇਰੀਆਂ।
ਵੀ ਕੀ ਹੋਵੇ ਨਾ
ਹਾਂ ਵੀ ਗੱਲ ਵੀ ਨਹੀਂ, ਗੱਲ ਤਾਂ ਸੁਣੀ ਨਹੀਂ ਉਹਨਾਂ ਨੇ। ਮੂਹਰੇ ਹੱਥ ਗੈਂ ਸਿੱਟਣ ਲੱਗ ਗਏ ਮੂਹਰੇ ਕੋਈ ਬੋਲਦਾ ਸੀਗਾ।
ਬਾਈ, ਇੰਨੇ ਨਾਲ ਹੋ ਜਾਊਗਾ ਇਹਦਾ ਖਰਚਾ ਵਰਚਾ ਪੂਰਾ?
ਨਹੀਂ ਜੀ, ਇਹਦਾ ਕੁਛ ਨਹੀਂ। ਉਹ ਦੇਖ ਲਓ, 20 ਦੇਖ ਲਓ ਜੀ, 1300 ਦਾ ਗੱਟਾ ਡੀਏਪੀ ਦਾ, ਕਣਕ ਦਾ ਗੱਟਾ 1000 ਰੁਪਏ ਦਾ ਜੀ, ਤੇ ਟਰੈਕਟਰ ਦੇ ਤੇਲ ਦੇਖ ਲਓ ਜੀ, 5000 ਰੁਪਏ ਤੇਲ ਹੀ ਖਾ ਜੂ ਇਹਦਾ।
ਹਾਂ ਹਾਂ, ਟਰੈਕਟਰ।
ਕੱਲੇ ਤੇਲ ਦਾ ਖਰਚਾ ਵੀ ਨਹੀਂ ਦਿੱਤਾ ਉਹਨੇ, ਜਿਹੜੇ ਨੇ ਦੁਬਾਰੇ ਖਰਚ ਹੋਇਆ ਜਿਹੜਾ ਵਿਚਾਰੇ ਦੁਬਾਰੇ ਕਣਕ ਦਾ ਘਾਟਾ
ਕੁਛ ਵੀ ਨਹੀਂ ਦਿੱਤਾ ਜੀ।
ਹੂੰ, ਤੇ ਜਿਹੜੀ ਲੇਟ ਵਜਾਈ ਮੈਨੂੰ ਲੱਗਦਾ ਨਾਲ ਤਾਂ ਰਲ ਹੀ ਨਹੀਂ ਸਕਦੀ ਕਣਕ।
ਉਹਤੇ ਤੋਂ ਜਰੇ ਹੀ ਨਹੀਂ ਇਹਨੂੰ। ਨਹੀਂ ਜੀ ਨਹੀਂ, ਇਹ ਤਾਂ 10 20 ਮਣ ਹੀ ਰਹੂਗੀ, ਨਹੀਂ
ਨਹੀਂ ਰਲਦੀ ਜੀ।
ਹਾਂ,
40 ਮਣ 45 ਮਣ ਕਣਕ ਹੋ ਜਾਂਦੀ ਇਹਦੀ, ਠੀਕ ਹੈ।
ਇਹ ਤਾਂ ਗਰੀਬ ਬੰਦੇ ਨੂੰ ਵਿਚਾਰੇ ਬੋਲਣਾ ਕੋਈ ਹੈ ਨਹੀਂ ਸੀਗਾ, ਵਿਚਾਰੇ ਨੂੰ ਦੇ ਕੇ 5000 ਰੁਪਈਆ ਵਿਚਾਰੇ ਨੂੰ ਬਸ ਤੁਰ ਗਏ ਨੂੰ ਜੀ।
ਹੁਣ ਤਾਂ ਹੀ ਨਾਲ ਰਲਦੀ ਬਾਪੂ ਇਹ ਹੁਣ ਬੀਜੀ ਵੀ
ਨਹੀਂ ਨਹੀਂ ਰਲਦੀ ਜੀ, ਨਹੀਂ ਰਲਦੀ ਹੁਣ ਨਾਲ ਕਿਸੇ।
ਆਹੀ ਨੇਰੇ ਜੀ 4 ਵਜੇ
ਕਣਕ ਹਰੀ ਹੋਈ ਸੀ ਜੀ, ਇਹ ਹਰੀ ਹੋਈ ਸੀ ਕਣਕ ਜੀ, ਕਿੱਥੇ ਨਾਰ ਲੂ ਹੁਣ।
ਹੈ। ਕਿੱਡੀ ਕਿੱਡੀ ਸੀ ਕਣਕ?
ਪਾਣੀ ਮੰਗਦੀ ਸੀ।
ਕਣਕਾਂ ਨਿਕਲ ਆਉਂਦੀ ਸੀ ਐਡੀ ਜੀ।
ਅੱਛਾ, ਤੇ ਉਹੀ ਤੁਹਾਡੀ ਵਾਹ ਕੇ ਤੁਰ ਗਏ।
ਹੂੰ। ਵਾਹ ਕੇ ਤੁਰ ਗਏ।
ਹੂੰ, ਤਾਂ ਇਹ ਵੀ ਇੱਕ ਪ੍ਰਸ਼ਾਸਨ ਦੀ ਵੱਡੀ ਅਣਗਹਿਲੀ ਆ ਕਿ ਭਾਈ ਜਿਹੜਾ ਵਾਹਨ ਠੀਕ ਹੈ, ਜਿਹੜਾ ਵਾਹਨ ਕਾਗਜ਼ਾਂ ਦੇ ਵਿੱਚ ਹੈ, ਜਿਹੜਾ ਵਾਹਨ ਤੁਹਾਨੂੰ ਦੱਸਿਆ ਗਿਆ ਕਿ ਇਹ ਵਾਹਨ ਦਾ ਕਬਜ਼ਾ, ਇਸ ਜ਼ਮੀਨ ਦਾ ਕਬਜ਼ਾ ਲੈਣਾ, ਉਹ ਠੀਕ ਹੈ, ਪਰ ਇਹ ਜ਼ਮੀਨ ਜਿਸ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ, ਇਹ ਜ਼ਮੀਨ ਭਾਰਤਮਾਲਾ ਦੀ ਉਸ ਸੜਕ ਦੇ ਵਿੱਚ ਜਿਹੜੀ ਇੱਥੋਂ ਨਿਕਲ ਰਹੀ ਆ ਉਹਦੇ ਵਿੱਚ ਆਉਂਦੀ ਵੀ ਨਹੀਂ, ਪਰ ਫਿਰ ਵੀ ਕਿਸਾਨ ਦਾ ਨੁਕਸਾਨ ਜਿਹੜਾ ਆ ਉਹ ਹੋਇਆ ਹੈ। ਹਾਲਾਂਕਿ ਕਿਸਾਨ ਕਹਿੰਦਾ ਕਿ ਮੈਨੂੰ ਮਹਿਜ਼ 5000 ਰੁਪਏ, ਉਹ ਵੀ ਮੇਰੇ ਕਹਿਣ ਤੋਂ ਬਾਅਦ, ਮੇਰੇ ਰੌਲਾ ਪਾਉਣ ਤੋਂ ਬਾਅਦ ਮਹਿਜ਼ 5000 ਰੁਪਏ ਮੈਨੂੰ ਦਿੱਤਾ, ਪਰ ਮੈਂ ਜਿਹੜੀ ਦੁਬਾਰਾ ਕਿੱਲਾ ਡੇਢ ਕਿੱਲਾ ਜ਼ਮੀਨ ਦੇ ਵਿੱਚ ਜਿਹੜੀ ਬਿਜਾਈ ਆ ਕਣਕ ਦੀ ਉਹ ਦੁਬਾਰਾ ਕਰ ਰਿਹਾ। ਅਸੀਂ ਵੀ ਜਾਣਦੇ ਹਾਂ ਕਿ ਇਹ ਲੇਟ ਬਿਜਾਈ ਹੈ ਤੇ ਇਸ ਵੇਲੇ ਕਣਕ ਜਿਹੜੀ ਹੈਗੀ ਇਸ ਵੇਲੇ ਬੀਜੀ ਜਿਹੜੀ ਸਹੀ ਸਮੇਂ ਤੇ ਬੀਜੀ ਹੋਈ ਕਣਕ ਦੇ ਬਰਾਬਰ ਝਾੜ ਜਿਹੜਾ ਨਹੀਂ ਨਿਕਲਣਾ। ਤਾਂ ਇੱਥੇ ਸਿੱਧਮ ਸਿੱਧੀ ਅਣਗਹਿਲੀ ਪ੍ਰਸ਼ਾਸਨ ਦੀ ਹੈ।